Kamal Kaur bhabhi ਨੂੰ ਲੈ ਕੇ ਹੁਣ ਤੱਕ ਬੇਹੱਦ ਚਰਚਾ ਚੱਲਦੀ ਪਈ ਹੈ ਕਿ ਆਖਿਰਕਾਰ ਇਹ ਮੌਤ ਹੋਈ ਕਿਵੇਂ ਹੈ। Kamal Kaur bhabhi ਜਾਂ ਕੰਚਨ ਕੁਮਾਰੀ, ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵੱਡੀ ਇਨਫਲੂਐਂਸਰ ਬਣ ਗਈ ਸੀ ਜਾਂ ਕਹਿ ਦਈਏ ਕਿ ਸੋਸ਼ਲ ਮੀਡੀਆ ਤੇ ਫੇਮਸ ਹੋ ਗਈ ਸੀ, ਉਸ ਦੀ ਤਾਂ ਅਚਾਨਕ ਮੌਤ ਹੋ ਜਾਂਦੀ ਹੈ। ਉਸ ਦੀ ਲਾਸ਼ ਬਰਾਮਦ ਹੁੰਦੀ ਹੈ ਇੱਕ ਗੱਡੀ ਦੇ ਵਿੱਚੋਂ। ਹਾਲਾਂਕਿ ਹੁਣ ਤੱਕ ਇਹ ਕਿਹਾ ਜਾ ਰਿਹਾ ਸੀ ਕਿ ਉਹ ਜਿਹੜੀ ਗੱਡੀ ਲੁਧਿਆਣੇ ਨੰਬਰ ਦੀ ਦੱਸੀ ਜਾ ਰਹੀ ਹੈ, ਉਹਦਾ ਨੰਬਰ ਫਰਜ਼ੀ ਸੀ, ਹੁਣ ਤੱਕ ਇਹ ਕਿਹਾ ਜਾ ਰਿਹਾ ਸੀ। ਪਰ ਹੁਣ ਇੱਕ ਨਵਾਂ ਅਪਡੇਟ ਸਾਹਮਣੇ ਆ ਰਿਹਾ ਹੈ ਕਿ ਉਸ ਗੱਡੀ ਦੇ ਵਿੱਚ ਜਿਸ ਵਿੱਚ Kamal Kaur ਦੀ ਲਾਸ਼ ਮਿਲੀ ਹੈ, ਉਹ ਗੱਡੀ Kamal Kaur ਦੇ ਨਾਂ ਤੇ ਸੀ, ਹੁਣ ਤੱਕ ਇਹ ਸਮਝਿਆ ਜਾ ਰਿਹਾ। ਹਾਲਾਂਕਿ ਪੁਲਿਸ ਦੇ ਵੱਲੋਂ ਜਦੋਂ ਜਾਣਕਾਰੀ ਦਿੱਤੀ ਜਾਵੇਗੀ, ਉਦੋਂ ਵੱਧ ਤੌਰ ਤੇ ਪ੍ਰਮਾਣਿਕਤਾ ਮਿਲ ਸਕਦੀ ਹੈ। ਪਰ ਇਸ ਮਾਮਲੇ ਦੇ ਵਿੱਚ Kamal Kaur ਕਾਂਡ ਦੇ ਸੰਬੰਧੀ ਇੱਕ CCTV ਵੀ ਸਾਹਮਣੇ ਆ ਗਈ ਹੈ। CCTV footage ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਗੱਡੀ ਨਜ਼ਰ ਆ ਰਹੀ ਹੈ। ਜਿਸ ਗੱਡੀ ਦੇ ਵਿੱਚ Kamal Kaur ਦੀ ਲਾਸ਼ ਮਿਲੀ ਹੈ, ਉਸ ਗੱਡੀ ਦੇ ਵਿੱਚ ਇੱਕ ਵਿਅਕਤੀ ਜਿਹੜਾ ਉਸ ਨੂੰ ਡਰਾਈਵ ਕਰਕੇ ਲਿਆਉਂਦਾ ਹੈ, ਉਹ ਗੱਡੀ ਉੱਥੇ ਖੜੀ ਕਰਦਾ ਔਰ ਚਲਾ ਜਾਂਦਾ ਹੈ। ਸਭ ਤੋਂ ਪਹਿਲਾਂ ਗੱਡੀ ਅੰਦਰ ਲੈ ਕੇ ਆਉਂਦਾ, ਉਦੋਂ ਆਸੇ-ਪਾਸੇ ਨਿਗਾਹ ਰੱਖੀ ਜਾਂਦੀ ਹੈ ਕਿ ਸਭ ਕੁਝ ਸਹੀ ਹੈ, ਸਭ ਕੁਝ ਠੀਕ ਹੈ, ਕੋਈ ਦੇਖ ਤਾਂ ਨਹੀਂ ਰਿਹਾ। ਉਸ ਤੋਂ ਬਾਅਦ ਗੱਡੀ ਅੱਗੇ ਜਾ ਕੇ ਪਾਰਕ ਕਰ ਦਿੱਤੀ ਜਾਂਦੀ ਹੈ ਤੇ ਦੁਬਾਰਾ ਉਹ ਵਿਅਕਤੀ ਜਦੋਂ ਗੱਡੀ ਚੋਂ ਬਾਹਰ ਆਉਂਦਾ ਤੇ ਆਸੇ-ਪਾਸੇ ਵੇਖਦਾ ਆ, ਨਿਗਾਹ ਰੱਖਦਾ ਤੇ ਉਸ ਤੋਂ ਬਾਅਦ ਉੱਥੋਂ ਤੁਰਦਾ ਬਣਦਾ ਆ। ਯਾਨੀ ਕਿ ਇਹ ਪਹਿਲੀ CCTV ਹੈ ਹੁਣ ਇਸ ਮਾਮਲੇ ਸੰਬੰਧੀ ਜਿਹੜੀ ਬਾਹਰ ਆਈ ਹੈ ਔਰ ਇਸ ਗੱਡੀ ਦੇ ਵਿੱਚੋਂ ਜਿਹੜੀ ਲਾਸ਼ ਹੈ ਉਹ Kamal Kaur ਦੀ ਬਰਾਮਦ ਹੋਈ ਹੈ। ਹੁਣ ਤੱਕ ਇਹ ਵੱਡਾ ਖੁਲਾਸਾ ਜਿਹੜਾ ਅਜੇ ਤੱਕ ਸਾਹਮਣੇ ਆ ਰਿਹਾ ਹੈ ਔਰ ਦੂਸਰੇ ਪਾਸੇ ਪੁਲਿਸ ਦਾ ਇਹ ਦਾਅਵਾ ਹੈ ਕਿ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ। ਬਠਿੰਡਾ ਦੇ ਇੱਕ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਇਹ ਲਾਸ਼ ਬਰਾਮਦ ਹੋਈ ਹੈ, ਗੱਡੀ ਦੇ ਵਿੱਚ ਲਾਸ਼ ਪਈ ਹੋਈ ਸੀ ਔਰ ਉਸ ਸੰਬੰਧੀ CCTV ਸਾਹਮਣੇ ਆ ਚੁੱਕੀ ਹੈ। ਇਸ ਕੜੀ ਵਿੱਚ ਪਹਿਲਾ ਖੁਲਾਸਾ ਹੁੰਦਾ ਔਰ ਇਸ ਤੋਂ ਬਾਅਦ ਹੋਰ ਵੀ ਬਹੁਤ ਕੁਝ ਸਾਹਮਣੇ ਆ ਸਕਦਾ ਹੈ। Kamal Kaur ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੱਡਾ ਨਾਮ ਬਣ ਗਈ ਸੀ, ਉਸ ਦੀ ਅਚਾਨਕ ਮੌਤ ਹੋ ਜਾਂਦੀ ਹੈ। 7 ਮਹੀਨੇ ਪਹਿਲਾਂ ਉਸ ਨੂੰ ਇੱਕ ਧਮਕੀ ਵੀ ਮਿਲਦੀ ਹੈ ਔਰ ਅੱਜ Kamal Kaur ਦੀ ਮੌਤ ਹੋ ਗਈ ਹੈ, Kamal Kaur ਦੀ ਲਾਸ਼ ਬਰਾਮਦ ਹੋਈ ਹੈ। CCTV footage ਜਿਹੜੀ ਹੈ ਉਹ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਫੁਟੇਜ ਦੇ ਵਿੱਚ ਉਹ ਗੱਡੀ CCTV ਕੈਮਰੇ ਦੇ ਸਾਹਮਣੇ ਆਉਂਦੀ ਵੀ ਦਿਖਦੀ ਹੈ, ਉਸ ਗੱਡੀ ਦੇ ਵਿੱਚੋਂ ਇੱਕ ਸ਼ਖਸ ਨਿਕਲਦਾ ਵੀ ਦਿਖਦਾ ਹੈ, ਜਿਹੜਾ ਵਿਅਕਤੀ ਉਸ ਗੱਡੀ ਨੂੰ ਡਰਾਈਵ ਕਰਕੇ ਲਿਆਉਂਦਾ ਹੈ ਔਰ ਉੱਥੋਂ ਆਸ-ਪਾਸ ਵੇਖ ਕੇ ਕਿਸੇ ਨੂੰ ਉੱਥੇ ਨਾ ਪਾ ਕੇ ਤੇ ਤੁਰਦਾ ਬਣਦਾ ਆ। ਇਹ CCTV ਤਸਵੀਰਾਂ ਤੋਂ ਬਾਅਦ ਹੋਰ ਕੀ ਕੁਝ ਆਵੇਗਾ, ਉਹ ਵੀ ਦੱਸਦੇ ਰਵਾਂਗੇ। ਆਓ ਵੇਖਦੇ ਹਾਂ Kamal Kaur ਦੀ ਮੌਤ ਵਾਲੀ ਇਸ CCTV ਦੇ ਵਿੱਚ ਕੀ ਕੁਝ ਲੁਕਿਆ।